ਪੂਰੀ ਦੁਨੀਆ ਤੇ ਕੋਈ ਬਾਬਾ ਇੱਦਾਂ ਇੱਕ ਮੁੱਠੀ ਦਾਣਾ ਇੱਦਾਂ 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 ਉਹਨੂੰ ਦੋ ਕਰਕੇ ਵਿਖਾ ਦੇ ਆਪਣੇ ਮੰਤਰਾਂ ਨਾਲ, ਨਹੀਂ ਕਰ ਸਕਦਾ ਫਿਰ ਤੇਰੇ ਨਾਲੋਂ ਵੱਡਾ ਤੇ ਬ੍ਰਹਮ ਗਿਆਨੀ ਸਾਡੀ ਜ਼ਮੀਨ ਹੀ ਆ, ਤੇਰੇ ਮਰ ਕਿਉਂ ਜਾਈਏ ਅਸੀਂ ਵੀ।
ਕਿੰਨੇ ਕੇਸ ਨੇ ਤੁਹਾਡੇ ਤੇ?
ਤੇਰਾਂ ਰਿਟਾਂ ਪਾਈਆਂ ਇਹਨਾਂ ਨੇ, ਅਜੇ ਹੋਰ ਵੀ ਪਾਉਣ ਨੂੰ ਫਿਰਦੇ। ਮੈਂ ਕਿਹਾ ਪਾਈ ਜਾਓ, ਤੁਰੇ ਆਓ, ਆਪਾਂ ਵੀ ਤੁਰੇ ਆਵਾਂਗੇ, ਕੋਈ ਗੱਲ ਨਹੀਂ। ਜਦੋਂ ਵਿਚਾਰ ਬਦਲ ਗਏ ਬੰਦੇ ਦੇ, ਅਸਲ ਦੇ ਵਿੱਚ ਇਸੇ ਨੂੰ ਬ੍ਰਹਮ ਗਿਆਨ ਬਾਣੀ ਚ ਆਖਿਆ ਗਿਆ। ਹੁਣ ਤੁਹਾਡਾ ਸਵਾਲ ਸੀ ਕਿ ਕੀ ਬੰਦਾ ਬ੍ਰਹਮ ਗਿਆਨੀ ਹੋ ਸਕਦਾ? ਬਾਣੀ ਤੇ ਕਹਿੰਦੀ ਕੱਲਾ ਕੱਲਾ ਬੰਦਾ ਬ੍ਰਹਮ ਬ੍ਰਹਮ ਦਾ ਗਿਆਨ, ਬ੍ਰਹਮ ਗਿਆਨ, ਬ੍ਰਹਮ ਗਿਆਨੀ ਮਤਲਬ ਜਿਹਨੂੰ ਬ੍ਰਹਮ ਦਾ ਗਿਆਨ ਆ। ਤੇ ਗੁਰੂ ਸਾਹਿਬ ਤੇ ਹਰ ਇੱਕ ਬੰਦੇ ਨੂੰ ਬ੍ਰਹਮ ਦਾ ਗਿਆਨ ਦੇਣ ਆਏ ਸੀ, ਚਾਹ ਵਾਲੇ ਨੂੰ ਵੀ, ਸਬਜ਼ੀ ਵੇਚਣ ਵਾਲੇ ਨੂੰ ਵੀ, ਹਲ ਵਾਹੁਣ ਵਾਲੇ ਨੂੰ ਵੀ, ਦਰਜੀ ਨੂੰ ਵੀ, ਫੈਕਟਰੀ ਦੇ ਮਾਲਕ ਨੂੰ ਵੀ, ਵਰਕਰ ਨੂੰ ਵੀ। ਕੋਈ ਪਾਵਰ ਥੋੜ੍ਹਾ ਦਿੱਤੀ ਵੀ ਆਹ ਚਾਰ ਪੰਜ ਬੰਦਿਆਂ ਨੂੰ ਬ੍ਰਹਮ ਦਾ ਗਿਆਨ ਆ। ਮਹਾਰਾਜ ਕਹਿੰਦੇ ਹਰ ਇੱਕ ਨੂੰ ਬ੍ਰਹਮ ਦਾ ਗਿਆਨ ਹੋਵੇ। ਜਿਵੇਂ ਭਗਤ ਨਾਮਦੇਵ ਜੀ ਆ, ਭਗਤ ਧੰਨਾ ਜੀ ਆ, ਭਗਤ ਪੀਪਾ ਜੀ ਆ, ਭਗਤ ਸਧਨਾ ਜੀ ਆ, ਸਾਰੀ ਦਿਹਾੜੀ ਲੋਕਾਂ ਦੀਆਂ ਟੁੱਟੀਆਂ ਜੁੱਤੀਆਂ ਗੰਢਣ ਵਾਲੇ ਭਗਤ ਰਵਿਦਾਸ ਜੀ, ਕੀ ਅਸੀਂ ਉਹਨਾਂ ਨੂੰ ਬ੍ਰਹਮ ਗਿਆਨੀ ਨਹੀਂ ਕਹਾਂਗੇ? ਰਵਿਦਾਸ ਢੁਵੰਤਾ ਢੋਰ ਨਹੀਂ ਤੈਨੂੰ ਤਿਆਗੀ ਮਾਇਆ। ਪਰ ਕੀ ਅੱਜ ਸਾਡਾ ਸਮਾਜ ਕਿਸੇ ਮੋਚੀ ਨੂੰ ਬ੍ਰਹਮ ਗਿਆਨੀ ਕਹੂ?
ਕਦੇ ਵੀ ਨਹੀਂ, ਕਦੇ ਵੀ ਨਹੀਂ।
ਸਾਡੀ ਜੰਗ ਇਹ ਆ ਵੀ ਜੇ ਬ੍ਰਹਮ ਗਿਆਨੀ ਕਹਿਣਾ ਤੇ ਚਾਹ ਵੇਚਣ ਵਾਲੇ ਨੂੰ ਵੀ ਕਹੋ, ਜੇ ਬ੍ਰਹਮ ਗਿਆਨੀ ਕਹਿਣਾ ਹਲ ਦੇ ਮੁੱਠੇ ਨੂੰ ਹੱਥ ਪਾ ਕੇ ਹਲ ਵਾਹੁਣ ਵਾਲੇ ਨੂੰ ਵੀ ਕਹੋ। ਇਹ ਆਂਦੇ ਨਹੀਂ ਨਹੀਂ, ਜਿਹਨੇ ਚਿੱਟਾ ਚੋਲਾ ਪਾਇਆ, ਜਿਹਦੀਆਂ ਲੱਤਾਂ ਨੰਗੀਆਂ, ਜਿਹਦੇ ਨਾਲ ਗੜਵੇ ਵਾਲਾ, ਉਹ ਬ੍ਰਹਮ ਗਿਆਨੀ। ਮੈਂ ਕਿਹਾ ਨਹੀਂ, ਫਿਰ ਜੇ ਇੱਦਾਂ ਵਾ ਤੇ ਫਿਰ ਉਹ ਲੋਟੂ ਆ। ਬ੍ਰਹਮ ਗਿਆਨੀ ਮਾਂ ਵੀ ਹੋ ਸਕਦੀ ਜਿਹੜੀ ਘਰ 'ਚ ਪ੍ਰਸ਼ਾਦ, ਬ੍ਰਹਮ ਗਿਆਨੀ ਮਾਂ ਹੋ ਸਕਦੀ ਹੈ ਜਿਹਦੇ ਜਿਹੜੇ ਆਪਣੇ ਬੱਚੇ ਨੂੰ ਆਪ ਸੁੱਕੇ ਥਾਂ 'ਤੇ ਪਾ ਕੇ ਤੇ ਆਪ ਗਿੱਲੇ ਥਾਂ 'ਤੇ ਪੈਂਦੀ ਹੈ, ਆਪਣੀ ਚਰਬੀ ਘੋਲ ਕੇ ਇੱਕ ਬੱਚੇ ਨੂੰ ਜਨਮ ਦਿੰਦੀ, ਫਿਰ ਮਾਂ ਵੀ ਬ੍ਰਹਮ ਗਿਆਨੀ ਹੋ ਸਕਦੀ ਹੈ। ਜੇ ਕਰਾਮਾਤਾਂ ਕਰਕੇ ਬ੍ਰਹਮ ਗਿਆਨੀ ਆ ਤੇ ਫਿਰ ਜ਼ਮੀਨ ਵੱਡੀ, ਜ਼ਮੀਨ ਵਰਗੀ ਕਰਾਮਾਤ ਕਿਸੇ ਕੋਲ ਵੀ ਹੈ ਨਹੀਂ ਆ। ਇੱਕ ਦਾਣਾ ਕਣਕ ਦਾ ਪਾਓ, ਕਿੰਨੇ ਦਾਣੇ ਪੈਦਾ ਕਰਨ ਦੀ ਤਾਕਤ ਰੱਖਦੀ ਆ। ਪਰ ਉਹਨੇ ਕਦੀ ਕਿਸੇ ਨੂੰ ਕਿਹਾ ਕਿ ਮੇਰੇ 'ਚ ਏਡੀ ਵੱਡੀ ਤਾਕਤ ਹੈਗੀ ਆ? ਇੱਕ ਮੱਕੀ ਦਾ ਦਾਣਾ ਬੀਜੋ ਜ਼ਮੀਨ 'ਚ, ਇੱਕ ਉੱਥੋਂ ਟਾਂਡਾ ਉੱਗਦਾ ਵਾ, ਉਹਨੂੰ ਦੋ ਤਿੰਨ ਛੱਲੀਆਂ ਲੱਗਦੀਆਂ।
ਹੂੰ।
ਇੱਕ ਦਾਣੇ ਦੇ ਕਿੰਨੇ ਦਾਣੇ ਬਣਾ ਕੇ ਪੈਦਾ ਕਰਦੇ ਇੱਕ ਦਾਣੇ ਤੋਂ ਜ਼ਮੀਨ ਨੇ। ਤੁਸੀਂ ਇੱਕ ਬਾਬੇ ਨੂੰ ਕਹੇ ਇੱਕ ਮੁੱਠੀ 'ਚ ਆ, ਤੁਹਾਡੇ ਚੈਨਲ ਰਾਹੀਂ ਚੈਲੰਜ ਆ, ਆਪਣਾ ਪ੍ਰਚਾਰ ਛੱਡ ਦੂੰ ਅੱਜ ਤੋਂ ਬਾਅਦ। ਪੂਰੀ ਦੁਨੀਆ 'ਤੇ ਕੋਈ ਬਾਬਾ ਇੱਦਾਂ ਇੱਕ ਮੁੱਠੀ ਦਾਣਾ ਇੱਦਾਂ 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 ਹੱਥ 'ਚ ਫੜ ਕੇ ਉਹਨੂੰ ਦੋ ਕਰਕੇ ਵਿਖਾ ਦੇ ਆਪਣੇ ਮੰਤਰਾਂ ਨਾਲ, ਨਹੀਂ ਕਰ ਸਕਦਾ ਫਿਰ ਤੇਰੇ ਨਾਲੋਂ ਵੱਡਾ ਤੇ ਬ੍ਰਹਮ ਗਿਆਨੀ ਸਾਡੀ ਜ਼ਮੀਨ ਹੀ ਆ, ਤੇਰੇ ਮਰ ਕਿਉਂ ਜਾਈਏ ਅਸੀਂ ਵੀ। ਆਹ ਵਾ ਗੱਲ ਸਾਡੀ ਜੰਗ ਇਹ ਆ ਵੀ ਜੇ ਬ੍ਰਹਮ ਗਿਆਨੀ ਫਿਰ ਸਾਰੇ ਹੀ ਆ। ਬਾਣੀ ਕਈ ਪੁੱਛਦੇ ਜੀ ਬਾਣੀ ਸੰਤਾਂ ਨੂੰ ਮੰਨਦੀ? ਮੈਂ ਕਿਹਾ ਹਾਂਜੀ ਮੰਨਦੀ ਹੈ ਜੀ। ਕਿਵੇਂ ਮੰਨਦੀ? ਮੈਂ ਕਿਹਾ ਬਾਣੀ ਦੇ ਮੁਤਾਬਕ ਸਾਰੇ ਸੰਤ ਆ, ਬਾਣੀ ਬਣਾਉਂਦੀ ਸੰਤ ਵਾ, ਪਰ ਉਹ ਸੰਤ ਢੋਂਗੀ ਨਹੀਂ ਨਾ ਬਣਾਉਂਦੀ। ਸਕੂਲ ਟੀਚਰ ਵੀ ਸੰਤ ਹੋ ਸਕਦਾ, ਪੁਲਿਸ ਅਫਸਰ ਵੀ ਸੰਤ ਹੋ ਸਕਦਾ, ਕੋਈ ਫੌਜ ਦਾ ਵੀਰ ਵੀ ਸੰਤ ਹੋ ਸਕਦਾ। ਇਹ ਕੀ ਆਂਦੇ ਭਲਾ? ਇਹ ਆਂਦੇ ਜਿਹੜਾ ਕੋਈ ਕੰਮ ਨਹੀਂ ਕਰਦਾ, ਜਿਹਨੂੰ ਪਾਣੀ ਵੀ ਦੂਜਾ ਫੜਾਵੇ, ਜਿਹਦੀ ਗੱਡੀ ਦੀ ਬਾਰੀ ਵੀ ਦੂਜਾ ਖੋਲੇ ਸੰਤ ਉਹ ਹੁੰਦਾ। ਤੇ ਦੱਸੋ ਜੇ ਸਾਰੇ ਸੰਤ ਬਣ ਜਾਣ, ਜਿਹਦੀ ਕਾਰ ਦੀ ਬਾਰੀ ਵੀ ਦੂਜਾ ਖੋਲੇ, ਸਮਾਜ ਕਿੱਦਾਂ ਦਾ ਹੋਊਗਾ ਭਲਾ? ਇਹੋ ਗੱਲ ਤੇ ਮਹਾਰਾਜ ਜੋਗੀਆਂ ਨੂੰ ਆਂਦੇ ਸੀ ਵੀ ਜੇ ਰੱਬ ਪਾਉਣ ਲਈ ਸੁਆਹ ਮਲਣੀ ਜ਼ਰੂਰੀ ਆ, ਰੱਬ ਪਾਉਣ ਲਈ ਕੰਨਾਂ 'ਚ ਮੁੰਦਰਾਂ ਪਾਉਣੀਆਂ ਜ਼ਰੂਰੀ ਆ, ਤੇ ਜੇ ਸਾਰੇ ਲੋਕ ਹੀ ਤੁਹਾਡੇ ਮੁਤਾਬਕ ਰੱਬ ਪਾਉਣ ਤੁਰ ਪਏ ਤੇ ਜੇ ਸਾਰੇ ਸੁਆਹ ਮਲਣ ਲੱਗ ਪਏ, ਦੁਨੀਆ ਦੀ ਰੂਪਰੇਖਾ ਕਿੱਦਾਂ ਦੀ ਹੋਊ ਭਲਾ? ਸਾਰੇ ਸੁਆਹ ਮਲ ਕੇ ਤੁਰੇ ਫਿਰਨਗੇ। ਜੋਗੀਆਂ ਨੂੰ ਸਮਝ ਆ ਗਈ ਬਾਬੇ ਨੇ ਗੱਲ ਪਤੇ ਦੀ ਕੀਤੀ। ਤੇ ਇਹੋ ਗੱਲ ਹੀ ਆ, ਜੇ ਰੱਬ ਪਾਉਣ ਲਈ ਮੰਨ ਲਓ ਭੋਰੇ 'ਚ ਹੀ ਬਹਿਣਾ ਪੈਂਦਾ, ਰੱਬ ਪਾਉਣ ਲਈ ਭਗਤੀ ਕਰਨੀ ਪੈਂਦੀ ਹੈ, ਰੱਬ ਪੈਣ ਲਈ ਸਭ ਕੁਝ ਛੱਡ ਛਡਾ ਕੇ ਵਿਹਲੇ ਰਹਿਣਾ ਪੈਂਦਾ, ਤੇ ਫਿਰ ਸਾਰਿਆਂ ਦਾ ਰੱਬ ਪਾਉਣ ਨੂੰ ਜੀ ਕਰਦਾ। ਮੰਨ ਲਓ ਦੁਨੀਆ ਕਿੱਦਾਂ ਦੀ ਹੋਏਗੀ? ਆ ਆ ਆ ਚੀਜ਼ਾਂ ਕਿਹਨਾਂ ਨੇ ਕੱਢੀਆਂ? ਆ ਹੁਣ ਆਪਾਂ ਬੋਲ ਰਹੇ ਹਾਂ, ਹਜ਼ਾਰਾਂ ਸਾਲ ਬਾਅਦ ਵੀ ਸੁਣੀ ਜਾਣੀ ਆ।
ਹੂੰ ਬਿਲਕੁਲ।
ਆ ਮੈਂ ਕੈਮਰਾ ਵਾ, ਹਜ਼ਾਰਾਂ ਸਾਲ ਲੱਖਾਂ ਸਾਲ ਵੀ ਬਾਅਦ ਇਹ ਚੀਜ਼ ਲੋਕ ਇਹਨੇ ਸੁਣ ਲੈਣੀ ਆ। ਕਿਹਨੇ ਪੈਦਾ ਕੀਤੀ?
ਹੂੰ
ਦੂਰ ਬੈਠੇ। ਹੁਣ ਆਪਾਂ ਹੋਰ ਸੌਖੀ ਐਗਜ਼ਾਮਪਲ ਦਿੰਦੇ ਹਾਂ। ਆ ਕੰਧ ਦੇ ਪਰਲੇ ਬੰਨੇ ਕੀ ਆ? ਬਾਬੇ ਨੂੰ ਕਹਿ ਨੂੰ ਪਤਾ ਕਰਕੇ ਵਿਖਾ ਦੇ ਸਾਨੂੰ। ਪਰ ਜਿਹਨੇ ਕੈਮਰਾ ਬਣਾਇਆ ਨਾ, ਤੁਸੀਂ ਆਪਣੇ ਘਰ ਦੇ ਬਾਹਰਲੇ ਗੇਟ ਤੇ ਕੈਮਰਾ ਲਾਇਆ ਨਾ, ਤੁਸੀਂ ਇੱਥੋਂ ਬੈਠੇ ਵੇਖ ਸਕਦੇ ਮੇਰੇ ਗੇਟ ਤੇ ਬਾਹਰ ਕੌਣ ਆਇਆ।
ਬ੍ਰਹਮ ਗਿਆਨੀ ਦਾ ਕੈ- ਕੈਮਰੇ ਵਾਲਾ ਹੋਇਆ।
ਫਿਰ ਕੈਮਰੇ ਵਾਲਾ ਬ੍ਰਹਮ ਕਹਿੰਦੇ ਕੈਮਰੇ ਵਾਲਾ ਹੋਇਆ, ਫਿਰ ਵੱਡਾ ਕੌਣ ਹੋਇਆ? ਉਹਨੂੰ ਇਹ ਪਤਾ ਕਹਿੰਦੇ ਆ, ਤੈਨੂੰ ਕਾਕਾ ਜੇ ਬਖਸ਼ਿਸ਼ ਦੀ ਲੋੜ ਆ, ਯਾਰ ਤੁਹਾਡੇ ਡੇਰਿਆਂ ਦੀ ਰਾਖੀ ਉਹਨਾਂ ਦੇ ਕੈਮਰੇ ਕਰ ਰਹੇ ਆ, ਬਖਸ਼ਿਸ਼ ਦੀ ਲੋੜ ਉਹਨਾਂ ਨੂੰ। ਤੁਹਾਡੇ ਡੇਰਿਆਂ ਦੀ ਬਾਬਿਆਂ ਦੇ ਪਾਜ ਉਘੇੜ ਤੇ ਕੈਮਰੇ ਨੇ, ਕੈਮਰੇ ਸੀ ਆਈ ਨਾ ਵੀਡੀਓ ਜਿਹੜਾ ਬਾਬਾ ਬੀਬੀ ਲਈ ਫਿਰਦਾ ਹੈ,
ਹੂੰ
ਕੈਮਰੇ ਨੇ ਤੇਰੇ। ਮੈਂ ਨਹੀਂ ਆਂਦਾ ਸਾਇੰਸ ਵਿਗਿਆਨ ਵੱਡੀ ਆ, ਸਾਇੰਸ ਵਿਗਿਆਨ ਤੋਂ ਉੱਤੇ ਆ ਪਰਮੇਸ਼ਰ ਦੀ ਵਿਚਾਰਧਾਰਾ, ਪਰ ਇਹ ਲੋਕਾਂ ਨੂੰ ਪੁੱਛੋ ਤੁਹਾਡੇ ਤੇ ਪਖੰਡਵਾਦ ਨੂੰ ਸਾਹਮਣੇ ਲੈ ਆਇਆ ਕੈਮਰਾ ਸਾਰਾ ਕੁਝ। ਗੋਲਕ ਉੱਤੇ ਕੈਮਰਾ ਲਾਉਣਾ ਪੈਂਦਾ ਵਾ, ਬਾਬ ਕਈਆਂ ਥਾਵਾਂ ਤੇ ਗੱਡੀਆਂ ਦੇ ਉੱਤੇ ਪਾਰਕਾਂ ਤੇ ਕੈਮਰੇ ਲਾਉਣੇ ਪੈਂਦੇ ਵੀ ਗੱਡੀ ਕੌਣ ਚੋਰੀ ਕਰਕੇ ਲੈ ਗਿਆ, ਤੋ ਕੈਮਰਾ ਦੱਸਦਾ ਵੀ ਗੱਡੀ ਕੌਣ ਚੋਰੀ ਕਰਕੇ ਲੈ। ਵੱਡਾ ਕੌਣ ਹੋਇਆ ਫਿਰ?
ਕੀ ਗੁਰੂ ਜੀ ਹਜ਼ੂਰੀ ਦੇ ਵਿੱਚ ਵੀ ਗਲਤ ਕੰਮ ਹੁੰਦਾ ਆ?
ਹੁੰਦੇ ਆ ਤਾਂ ਹੀ ਤਾਂ ਤੁਸੀਂ ਵੇਖਿਆ ਜਿਹੜੀ ਆਪਣੀ ਆ ਜਿਹੜੀ ਆ ਵੀਡੀਓ ਪਿੱਛੇ ਜੇ ਵਾਇਰਲ ਹੋਈਆਂ, ਉਹ ਮਹਾਰਾਜ ਦਾ ਲਾਗੇ ਪ੍ਰਕਾਸ਼ ਹੈ ਬਾਬੇ ਨਾਲ। ਜਿਹੜੇ ਵੇਖੋ ਜਿਹੜਾ ਜਿਹੜਾ ਰੋਜ਼ ਥਾਣੇ ਜਾਂਦਾ ਨਾ, ਉਹ ਪੁਲਿਸ ਤੋਂ ਨਹੀਂ ਡਰਦਾ ਹੁੰਦਾ, ਉਹ ਹਿਸਾਬ ਇਹਨਾਂ ਦਾ। ਇਹ ਰੋਜ਼ ਉੱਥੇ ਰਹਿੰਦੇ ਨੇ, ਇਹਨਾਂ ਦੇ ਹਿਸਾਬ ਨਾਲ ਕੋਈ ਡਰ ਨਹੀਂ, ਆਮ ਬੰਦਾ ਹੀ ਹੱਥ ਜੋੜਦਾ, ਇਹ ਚੌਵੀ ਘੰਟੇ ਉੱਥੇ ਰਹਿੰਦੇ।
ਪਰ ਉਸ ਬਾਬੇ ਦੇ ਹੱਕ ਦੇ ਵਿੱਚ ਨਿਹੰਗ ਜਥੇਬੰਦੀਆਂ ਕਾਫੀ ਆ ਗਈਆਂ।
ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਜੇ ਹੱਕ 'ਚ ਆਈਆਂ ਤੇ ਇਹ ਕੀ ਹੋਣਗੇ ਉਹ। ਜੇ ਉਹਦੇ ਹੱਕ 'ਚ ਆਏ ਤੇ ਸੋਚੋ ਨਾ ਵੀ ਵੀ ਜੇ ਉਹਦੇ ਹੱਕ 'ਚ ਭੁਗਤੇ ਆ ਤੇ ਕਿਉਂ ਭੁਗਤੇ, ਚੁੱਪ ਕਿਉਂ?
ਵਿਰੋਧ ਕਰਨ ਵਾਲਾ ਵੀ ਨਿਹੰਗ ਸਿੰਘ ਸੀ ਜਿਸ ਨੇ ਉਸ ਚੀਜ਼ ਦਾ ਪਰਦਾਫਾਸ਼ ਕੀਤਾ, ਤੇ ਉਸ ਦੇ ਹੱਕ ਦੇ ਵਿੱਚ ਆਉਣ ਵਾਲੇ ਵੀ ਨਿਹੰਗ ਸਿੰਘ ਸੀ।
ਹਾਂਜੀ ਹਾਂਜੀ, ਬਸ ਉਹ ਕਾਰਨ ਲੱਭ ਲਓ ਨਾ ਵੀ ਇਹ ਕਿਉਂ ਲੋਕ ਉਹਦੇ ਹੱਕ 'ਚ ਭੁਗਤੇ, ਕਿਤੇ ਨਾ ਕਿਤੇ ਉਹਨਾਂ ਨੂੰ ਆਪਣਾ ਡਰ ਵੀ ਆ ਨਾ। ਵੇਖੋ ਤੁਸੀਂ ਇੱਕ ਚੀਜ਼ ਹੋਰ ਨੋਟ ਕਰੋ, ਬਹੁਤੇ ਬੋਲੇ ਹੀ ਨਹੀਂ, ਬਹੁਤੇ ਨੂੰ ਆਪਣਾ ਡਰ ਸਤਾ ਗਿਆ ਵੀ ਕਿਤੇ ਕਿਤੇ ਰਲੇ ਤਾਂ ਨਹੀਂ ਉਹਨਾਂ ਦੇ ਨਾਲ ਇਹ ਬੰਦੇ।
ਗਲਤੀ ਤੁਸੀਂ ਕਿਹਦੀ ਮੰਨਦੇ ਹੋ, ਉਸ ਲੜਕੀ ਦੀ ਕਿ ਬਾਬੇ ਦੀ?
ਵੇਖੋ ਪਹਿਲੀ ਗਲਤੀ ਤਾਂ ਉਸਦੀ ਆ, ਬਾਬੇ ਦੀ ਗਲਤੀ। ਬਾਬੇ ਦੀ ਦੁਕਾਨ ਖੋਲੀ ਆ, ਗਾਹਕ ਹੀ ਗਿਆ ਨਾ ਬਣ ਕੇ ਉਹ। ਗਲਤੀ ਤੇ ਬੀਬੀ ਦੀ ਆ ਨਾ ਜਿਹੜੀ ਕਸਟਮਰ ਬਣ, ਉਹ ਤਾਂ ਦੁਕਾਨ ਖੋਲ੍ਹ ਕੇ ਬੈਠਾ ਸੀ ਨਾ, ਉਹਨੇ ਤਾਂ ਦੁਕਾਨ ਖੋਲ੍ਹੀ ਆ, ਆ ਦੁਕਾਨ ਖੋਲ੍ਹੀ ਆ ਨਾ, ਗਾਹਕ ਦਾ ਗਾਹਕ ਦੀ ਮਰਜ਼ੀ ਮੈਂ ਕਿਹੜੀ ਦੁਕਾਨ ਤੋਂ ਸੌਦਾ ਲੈਣਾ।
ਆਪਾਂ ਪੰਜਾਬ 'ਚ ਰਹਿੰਦੇ ਹਾਂ,
ਠੀਕ ਹੈ।
ਤੁਹਾਡੇ ਲਾਗੇ ਗੁਆਂਢੀ ਤੁਹਾਡੇ ਡੇਰਾ ਵਾ, ਤੁਸੀਂ ਨਹੀਂ ਜਾਂਦੇ, ਤੁਹਾਡੇ ਵਾਸਤੇ ਡੇਰੇ ਦੀ ਕੋਈ ਅਹਿਮੀਅਤ ਹੀ ਨਹੀਂ। ਤੁਸੀਂ ਨਹੀਂ ਜਾਂਦੇ, ਤੁਹਾਡੇ ਵਾਸਤੇ ਡੇਰੇ ਦੀ ਕੋਈ ਅਹਿਮੀਅਤ ਨਹੀਂ। ਪਰ ਇੱਕ ਪੰਜਾਹ ਕਿਲੋਮੀਟਰ ਦੂਰੋਂ ਆ ਗਿਆ ਉਹ ਡੇਰੇ 'ਚ, ਬਾਬੇ ਨਾਲੋਂ ਵੱਡੀ ਗਲਤੀ ਉਹਦੀ ਆ ਜਿਹੜਾ ਆਇਆ ਵਾ। ਉਹ ਤਾਂ ਦੁਕਾਨ ਖੋਲ੍ਹ ਕੇ ਬੈਠਾ ਸੀ, ਉਹ ਤਾਂ ਕਹਿੰਦਾ ਮੇਰੇ ਕੋਲ ਆਓ ਭਾਈ, ਤੁਸੀਂ ਨਹੀਂ ਗਏ, ਤੁਸੀਂ ਆਪਣੇ ਆਪ ਨੂੰ ਬਚਾ ਲਿਆ, ਉਹ ਚਲਾ ਗਿਆ। ਪਹਿਲੀ ਗਲਤੀ ਉਹਦੀ ਹੋ ਗਈ। ਦੂਜੀ ਗਲਤੀ ਬਾਬੇ ਨੂੰ, ਤੇ ਬਾਬਾ ਤੇ ਡੇਰਾ ਖੋਲ੍ਹ ਕੇ ਬੈਠਾ, ਬਾਬੇ ਨੂੰ ਤਾਂ ਪਤਾ ਮੇਰੇ ਕੋਲ ਕੁਝ ਨਹੀਂ ਹੈਗਾ। ਬਾਬਿਆਂ ਨੂੰ ਤਾਂ ਪਤਾ ਵਾ ਸਾਡੇ ਕੋਲ ਕੁਝ ਨਹੀਂ ਹੈਗਾ, ਪਤਾ ਉਹਨਾਂ ਨੂੰ ਸਾਰਾ ਪਤਾ। ਆ ਵੇਖੋ ਵੀਡੀਓ ਸੁਣਨੀ ਉਹਨਾਂ ਨੇ ਵੀ, ਸਾਰਾ ਪਤਾ ਉਹਨਾਂ ਨੂੰ ਸਾਡੇ ਕੋਲ ਕੱਖ ਨਹੀਂ ਹੈਗਾ, ਕੋਈ ਸਾਡੇ ਕੋਲ ਗੈਬੀ ਸ਼ਕਤੀ ਨਹੀਂ ਆ, ਅਸੀਂ ਕੱਖ ਨਹੀਂ ਕਰ ਸਕਦੇ। ਤੁਸੀਂ ਕਿੰਨਿਆਂ ਸਾਧਾਂ ਨੇ ਮੇਰੇ ਤੇ ਪਰਚੇ ਕੀਤੇ ਆ, ਇਹ ਤਾਂ ਗੈਬੀਆਂ ਸ਼ਕਤੀਆਂ ਨੇ ਮੈਨੂੰ ਚੁੱਪ ਕਰਾ ਦੇਣ। ਅੱਛਾ, ਸ਼ਕਤੀ ਨਾਲ ਮੇਰੇ ਦਿਮਾਗ 'ਚ ਇਹੋ ਜਿਹੀ ਵਿਚਾਰ ਕਰ ਦੇਣ ਕਿ ਮੈਨੂੰ ਯਾਦ ਹੀ ਕੁਝ ਨਾ ਹੋਵੇ। ਅਕਸਰ ਤਾਂ ਮੈਂ ਮੂੰਹ ਜ਼ਬਾਨੀ ਬੋਲਦਾ ਨਾ, ਮੈਂ ਬਾਣੀ ਪੜ੍ਹਦਾ, ਪਾਠ ਕਰਦਾ, ਇੱਦਾਂ ਅਰਦਾਸ ਕਰਨ ਮੈਨੂੰ ਸਵੇਰੇ ਐਨ ਜੋ ਮੇਰਾ ਕੋਰਸ ਕੀਤਾ ਸਾਰਾ ਭੁਲਾ ਦੇਣ ਮੈਨੂੰ, ਜਿੰਨੀ ਮੈਨੂੰ ਬਾਣੀ ਯਾਦ ਆ, ਜਿੰਨੇ ਮੈਨੂੰ ਅੱਜ ਤੱਕ ਸ਼ਬਦ ਯਾਦ ਆ, ਇੱਦਾਂ ਇੱਕ ਅਰਦਾਸ ਕਰਨ ਤੇ ਸਵੇਰੇ ਮੈਂ ਜਦੋਂ ਸ਼ਾਮ ਨੂੰ ਅਸੀਂ ਜਾਣ ਲੱਗੇ ਤੇ ਮੈਂ ਕਿਹਾ ਯਾਰ ਮੈਂ ਬੋਲਣਾ ਕੀ, ਮੈਨੂੰ ਤਾਂ ਮੈਨੂੰ ਤਾਂ ਕੁਝ ਆ ਨਹੀਂ ਰਿਹਾ ਜੇ, ਮੇਰਾ ਦਿਮਾਗ ਹੀ ਨਹੀਂ ਕੰਮ ਕਰਨ ਡਿਆ। ਪਰ ਮੈਨੂੰ ਪਤਾ ਨਹੀਂ ਇਹਨਾਂ ਕੋਲ ਕੱਖ, ਬਾਬਿਆਂ ਨੂੰ ਪਤਾ ਵੀ ਸਾਡੇ ਕੋਲ ਇੱਦਾਂ ਦਾ ਕੱਖ ਨਹੀਂ ਹੈਗਾ।